ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ, ਜੋ ਕਿ ਸਾਂਝੇ ਕੀਤੇ ਨੇ ਸਾਡੇ ਨਾਲ ਸਾਡੇ ਪੱਤਰਕਾਰ Vicky Malik ਨੇ। ਤੁਹਾਨੂੰ ਦੱਸ ਦਈਏ ਕਿ ਕਲਾਨੌਰ ਤੋਂ ਗੁਰਦਾਸਪੁਰ ਨੂੰ ਆ ਰਹੀ ਨਿੱਜੀ ਕੰਪਨੀ ਦੀ ਬੱਸ ਗਲਤ ਸਾਈਡ ਤੋਂ ਆ ਕੇ ਮੰਗਲ ਹੁਸੈਨ ਪੁਲ ਨਾਲ ਟਕਰਾਈ, ਕਈ ਸਵਾਰੀਆਂ ਦੇ ਲੱਗੀਆਂ ਸੱਟਾਂ। ਐਸਐਸਐਫ ਵੱਲੋਂ ਮੌਕੇ ਤੇ ਸਵਾਰੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਬੱਸ ਜੋ ਕਲਾਨੌਰ ਤੋਂ ਗੁਰਦਾਸਪੁਰ ਨੂੰ ਆ ਰਹੀ ਸੀ ਤੇ ਆਣ ਕੇ ਮੰਗਲ ਹੁਸੈਨ ਦੇ ਨੇੜੇ ਜੋ ਪੁਲ ਬਣਿਆ ਹੋਇਆ, ਪੁਲ ਦੀ ਇੱਕ ਸਾਈਡ ਦੀ ਆਰਮ ਦੇ ਉੱਤੇ ਜਿਹੜਾ ਆ ਉਹ ਬੱਸ ਚੜ੍ਹ ਜਾਂਦੀ ਏ ਤੇ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਬੱਸ ਆਣ ਕੇ ਵੱਜਦੀ ਹੈ। ਮੌਕੇ ਤੇ ਚਸ਼ਮਦੀਦਾਂ ਨੇ ਦੱਸਿਆ ਕਿ ਇਹ ਬੱਸ ਬੜੀ ਹੀ ਤੇਜ਼ ਆਉਂਦੀ ਹੋਈ ਇੱਥੇ ਵੱਜੀ ਹੈ ਤੇ ਨਾਲ ਦੀ ਨਾਲ ਕੁਝ ਲੋਕਾਂ ਨੇ ਇਹ ਵੀ ਕਿਹਾ ਕਿ ਇਸ ਬੱਸ ਡਰਾਈਵਰ ਨੇ ਜਿਹੜਾ ਆ ਨਸ਼ਾ ਕੀਤਾ ਹੋਇਆ ਸੀ। ਆਓ ਗੱਲਬਾਤ ਕਰ ਲੈਂਦੇ ਆ ਕਿ ਕੀ ਕਹਿਣਾ ਆ ਚਸ਼ਮਦੀਦ ਲੋਕਾਂ ਦਾ, ਜਿਨ੍ਹਾਂ ਨੇ ਮੌਕੇ ਤੇ ਇਹ ਸਾਰਾ ਕੁਝ ਦੇਖਿਆ ਤੇ ਸਵਾਰੀਆਂ ਨੂੰ ਚੱਕ ਕੇ ਐਸਐਸਐਫ ਦੇ ਥਰੂ ਜਿਹੜਾ ਆ ਹਸਪੀਟਲ ਦੇ ਵਿੱਚ ਪਹੁੰਚਾਇਆ।
ਹਾਂਜੀ ਭਾਈ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਜੀ?
ਮੇਰਾ ਨਾਮ ਲੋਕੇਸ਼ ਆ, ਮੇਰਾ ਪਿੰਡ ਰਾਜਪੁਰਾ ਵਾ।
ਤੇ ਇਹ ਜਿਹੜਾ ਐਕਸੀਡੈਂਟ ਹੋਇਆ ਵਾ, ਇਹ ਕਿਸ ਤਰ੍ਹਾਂ ਹੋਇਆ ਜੀ?
ਇਹ ਉਧਰੋਂ ਬੱਸ ਆ ਰਹੀ ਆ ਅਨਕੰਡੀਸ਼ਨਲ ਸਪੀਡ 'ਚ ਤੇ ਉਹ ਨਸ਼ਾ ਨੁਸ਼ਾ ਕੀਤਾ ਸੀ ਡਰਾਈਵਰ ਨੇ ਤੇ ਇੱਥੇ ਕੋਈ ਮੈਂ ਗੁਰਦਾਸਪੁਰ ਤੋਂ ਆ ਰਿਹਾ ਸੀ ਤੇ ਬੋਰੀ ਕਿਸੇ ਦੀ ਡੇਗੀ ਆਟੋ ਵਾਲੇ ਦੀ, ਉਹ ਮੈਂ ਬੋਰੀ ਚੁੱਕ ਕੇ ਰੱਖੀ ਆ, ਇੰਨੀ ਦੇਰ ਨੂੰ ਬੱਸ ਮੇਰੇ ਉੱਤੇ ਆ ਗਈ ਆ ਤੇ ਮੈਂ ਚੋ ਆਪਣਾ ਤੇਜ਼ ਮਤਲਬ ਕਿ ਆਪਣੀ ਜਿੱਦਾਂ ਵੀ ਚੁਸਤੀ ਫੁਰਤੀ ਨਾਲ ਜਿੱਦਾਂ ਵੀ ਆਪਣਾ ਮੋਟਰਸਾਈਕਲ ਪਰਾਂ ਕੀਤਾ ਵਾ ਤੇ ਫੇਰ ਵੀ ਮੋਟਰਸਾਈਕਲ ਮੇਰੇ ਨਾਲ ਖਹਿ ਗਈ ਹੈ ਬੱਸ।
ਤੇ ਮੌਕੇ ਤੇ ਕਿੰਨੀਆਂ ਕੁ ਸਵਾਰੀਆਂ ਬੱਸ ਦੇ ਵਿੱਚ?
ਮੌਕੇ ਤੇ ਹੋਣੀਆਂ ਕੋਈ 30 35 ਸਵਾਰੀਆਂ।
ਤੇ ਡਰਾਈਵਰ ਜਿਹੜਾ ਉਹ ਮੌਕੇ ਤੇ?
ਡਰਾਈਵਰ ਜਦੋਂ ਮੈਂ ਮੋਟਰਸਾਈਕਲ ਜਦੋਂ ਬੱਸ ਥਈ ਵੱਜੀ ਆ ਇਹਦੇ ਵਿੱਚ, ਮੈਂ ਭੱਜ ਕੇ ਆਪਣਾ ਮੋਟਰਸਾਈਕਲ ਆ ਕੇ ਤੇ ਆਇਆ ਵਾਂ ਡਰਾਈਵਰ ਨੂੰ ਫੜਨ ਲਈ ਤੇ ਡਰਾਈਵਰ ਫਰਾਰ ਹੋ ਗਿਆ ਦਾ।
ਆ ਵੀ ਕੀ ਨਾਂ ਤੇਰਾ ਤੇ ਕਿਹੜਾ ਪਿੰਡ?
ਮੇਰਾ ਨਾਮ ਲਵਪ੍ਰੀਤ ਹੈ।
ਪਿੰਡ ਕਿਹੜਾ ਤੇਰਾ?
ਮੇਰਾ ਕਾਨੂੰਨ।
ਤੇ ਇਹ ਜਿਹੜੀ ਬੱਸ ਵੱਜੀ ਆ, ਕਿਸ ਤਰ੍ਹਾਂ ਵੱਜੀ, ਪਤਾ ਕਿੱਧਰੋਂ ਆਉਂਦੀ ਏ?
ਇਹ ਕਲਾਨੌਰੋਂ ਆਉਂਦੀ ਬੱਸ ਸਟੈਂਡ।
ਕਲਾਨੌਰ ਤੋਂ ਬੱਸ ਸਟੈਂਡ ਨੂੰ ਆਉਂਦੀ?
ਹਾਂਜੀ।
ਤੁਸੀਂ ਵੀ ਇਹ ਬੱਸ ਦੇ ਵਿੱਚ ਸਵਾਰੀ?
ਹਾਂਜੀ, ਵਾਧੂ ਜੀ, ਭਰੀ ਸੀ ਪੂਰੀ ਬੱਸ।
ਤੇ ਕੀ ਹੋਇਆ ਜਦੋਂ ਇੱਥੇ ਆ ਕੇ?
ਇਹ ਭਾਈ ਪਤਾ ਨਹੀਂ ਹੁਣ ਸੌਂ ਗਿਆ ਜੀ, ਪਤਾ ਨਹੀਂ ਨਸ਼ਾ ਕੀਤਾ ਨੇ।
ਹਾਂਜੀ ਭਾਈ, ਦੱਸ ਦਿਓ ਕੀ ਨਾਂ ਜੇ ਆਪਣਾ ਤੇ ਕਿਹੜਾ ਪਿੰਡ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਭਜਰਾਜ। ਮੈਂ ਇਸ ਵੇਲੇ ਗੁਰਦਾਸਪੁਰ ਤੋਂ ਆ ਰਿਹਾ ਸੀ।
ਤੇ ਇਹ ਜਿਹੜਾ
ਕਲਾਨੌਰ ਵੱਲੋਂ ਸਾਈਡ ਤੋਂ ਨਈਅਰ ਬੱਸ ਸਰਵਿਸ ਜਿਹੜੀ ਆ ਰਹੀ, ਬਹੁਤ ਹੀ ਫਾਸਟ ਆ ਰਹੀ, ਇੰਨੀ ਫਾਸਟ ਆ ਰਹੀ ਸੀ ਵੀ ਮੇਰੇ ਹਿਸਾਬ ਨਾਲ ਘੱਟੋ ਘੱਟ ਵੀ 150 ਦੀ ਸਪੀਡ ਤੇ ਹੋਣੀ ਹੈ। ਤੇ ਇਹਦੇ ਵਿੱਚ ਸਵਾਰੀਆਂ ਹੀ ਕੋਈ ਜਾਨੀ ਮਾਲੀ ਨੁਕਸਾਨ ਤੋਂ, ਚਲੋ ਜਾਨੀ ਨੁਕਸਾਨ ਤਾਂ ਬਹੁਤ ਹੋਇਆ ਵਾ, ਵੀ ਮਾਲੀ ਨੁਕਸਾਨ ਤੋਂ ਬਚਾਅ ਹੋ ਗਿਆ। ਕੋਈ ਸਕੂਲ ਵਾਲੀਆਂ ਮੈਡਮਾਂ ਸੀ, ਹੋਰ ਇਹਦੇ ਵਿੱਚ ਬਹੁਤ ਬੱਚੇ ਬਜ਼ੁਰਗ ਵੀ ਹੈਗੇ ਸੀ, ਪਰ ਬੱਸ ਵੱਜਣ ਸਾਰ ਹੀ ਡਰਾਈਵਰ ਇੱਥੋਂ ਭੱਜ ਗਿਆ। ਤੇ ਡਰਾਈਵਰ ਦੀ ਹਾਲਤ ਇਦਾਂ ਦੀ ਸੀ ਵੀ ਤੁਸੀਂ ਵੇਖ ਸਕਦੇ ਜੇ ਵੀ ਫੋਟੋ ਇਸ ਦੇ ਘੱਟੋ ਘੱਟ ਵੀ ਅੱਧੀ ਬੱਸ ਅਗਲੇ ਬੰਨੇ ਚਲ ਗਈ ਆ। ਉਹ ਡਰਾਈਵਰ ਨੇ ਕੀ ਖਾਦਾ ਹੋਊਗਾ, ਜਾਂ ਉਹਨੇ ਚਿੱਟਾ ਪੀਤਾ ਹੋਊਗਾ, ਜਾਂ ਉਹਨੇ ਗੋਲੀਆਂ ਖਾਧੀਆਂ, ਸਾਨੂੰ ਇਸ ਗੱਲ ਦਾ ਨਹੀਂ ਪਤਾ, ਇਹਦੇ ਮੈਡੀਕਲ ਤੋਂ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੂਗਾ। ਪਰ ਵੇਖੋ, ਇਹ ਜਾਨ ਮਾਲ ਦੀ ਰਾਖੀ ਵਾਸਤੇ ਤੇ ਇਹਦਾ ਕੋਈ ਲਾਇਸੈਂਸ ਚੈੱਕ ਵਗੈਰਾ ਕਰਨਾ ਚਾਹੀਦਾ। ਇਹ ਬੰਦੇ ਵੇਖੋ, ਇੰਨਾ ਨੁਕਸਾਨ ਹੋ ਗਿਆ, ਐਕਸੀਡੈਂਟ ਦੁਰਘਟਨਾ ਬਹੁਤ ਜ਼ਬਰਦਸਤ ਵਾ। ਇਹ ਆ ਵੀ ਤੁਸੀਂ ਸ਼ੁਕਰ ਕਰੋ ਵੀ ਬਚਾਅ ਹੋ ਗਿਆ ਵਾ। ਬਾਕੀ ਆ ਗੱਡੀ ਤੁਹਾਡੇ ਸਾਹਮਣੇ ਖਲੋਤੀ ਆ, PB06 1241 ਇਹਦਾ ਨੰਬਰ ਵਾ। ਤੇ ਜਾਨੀ ਨੁਕਸਾਨ ਤੋਂ ਤੇ ਬਚਾਅ ਜ਼ਰੂਰ ਹੋਇਆ ਜੇ, ਪਰ ਮਾਲੀ ਨੁਕਸਾਨ ਕਾਫੀ ਹੋ ਗਿਆ। ਇਹ ਵੇਖਿਆ ਗਿਆ ਵੀ ਇੱਕ ਮੁੰਡਾ ਆਪਣੀ ਜਾਨ ਬਚਾ ਕੇ ਮੋਟਰਸਾਈਕਲ ਸੁੱਟ ਕੇ ਭੱਜ ਗਿਆ ਉੱਥੋਂ। ਇਸ ਕਰਕੇ ਆ ਪ੍ਰਸ਼ਾਸਨ ਨੂੰ ਜ਼ੋਰਦਾਰ ਅਪੀਲ ਆ ਕਿ ਇਹਨਾਂ ਡਰਾਈਵਰਾਂ ਤੇ ਥੋੜੀ ਕੋਈ ਬਾਕੀ ਮਤਲਬ ਨਿਗਰਾਨੀ ਕੀਤੀ ਜਾਵੇ, ਜਾਂ ਮਾਲਕਾਂ ਨੂੰ ਆ ਵੀ ਆਪਣੇ ਡਰਾਈਵਰਾਂ ਦੀ ਜਿਹੜੀ ਆ ਸੇਫ ਸੇਫਟੀ ਰੱਖੀ ਜਾਵੇ, ਵੀ ਇਹਨਾਂ ਨੂੰ ਪੁੱਛਿਆ ਜਾਵੇ ਵੀ ਤੁਸੀਂ ਕਿਹੜੀ ਰਫ਼ਤਾਰ ਨਾਲ ਗੱਡੀਆਂ ਚਲਾਉਂਦੇ ਜੇ, ਕਿੰਨਾ ਕੁ ਕਿਤੇ 2 ਮਿੰਟ ਦੀ ਸਰਵਿਸ ਵਾ ਇੱਥੇ, ਤੂੰ ਕਲਾਨੌਰੋਂ ਗੁਰਦਾਸਪੁਰ ਜਾਣਾ, ਤੁਸੀਂ ਕਿਹੜਾ ਚੰਡੀਗੜ੍ਹ ਜਾਣਾ। ਇਸ ਕਰਕੇ ਆ ਇਹ ਬੜੀ ਮੰਦਭਾਗੀ ਘਟਨਾ ਵਾਪਰੀ ਆ ਤੇ ਮਾਲਕ ਨੇ ਬੜਾ ਹੱਥ ਦੇ ਕੇ ਰੱਖਿਆ ਇਹਨਾਂ ਨੂੰ। ਬਾਕੀ ਜੋ ਅਕਾਲ ਪੁਰਖ ਕਰੇ ਵਧੀਆ ਕਰੂਗਾ। ਬਚਾਅ ਹੋ ਗਿਆ ਵਾ ਜੀ, ਟੋਟਲੀ ਬਚਾਅ ਹੋ ਗਿਆ। ਬਾਕੀ ਪੁਲਿਸ ਪ੍ਰਸ਼ਾਸਨ ਵਾਲੇ ਵੀ ਆ ਚੁੱਕੇ ਆ, ਬਾਕੀ ਜਿਹੜੀ ਜਾਣਕਾਰੀ ਆ ਇਹਨਾਂ ਕੋਲ ਤੁਸੀਂ ਲਓ। ਧੰਨਵਾਦ।
ਹਾਂਜੀ ਸਰ, ਦੱਸ ਦਿਓ ਇਹ ਬੱਸ ਕਿੱਧਰੋਂ ਆਉਂਦੀ ਸੀ ਤੇ ਕਿੰਨੀਆਂ ਸਵਾਰੀਆਂ ਇਸ ਵਿੱਚ?
ਅਸੀਂ ਬੱਸ ਤੇ ਕੰਟਰੋਲ ਰੂਮ ਤੋਂ ਕੁਐਸਟੀ ਮਿਲੀ ਸਾਨੂੰ ਵੀ ਇੱਕ ਬੱਸ ਜਿਹੜੀ ਆ ਮੰਗਲ ਹੁਸੈਨ ਪੁਲ ਤੇ ਵੱਜੀ ਆ ਮੋਟਰਸਾਈਕਲਾਂ ਦੇ ਵਿੱਚ, ਤੇ 5 ਮਿੰਟਾਂ 'ਚ ਅਸੀਂ ਆਣ ਕੇ ਇੱਥੇ ਵੇਖਿਆ ਵਾ ਤੇ ਬੱਸ ਜਿਹੜੀ ਆ ਪੁਲ ਦੇ ਬੈਰੀਅਲ ਦੇ ਉੱਤੇ ਚੜੀ ਹੋਈ ਆ, ਜਿਹੜੇ ਉਹ ਕਾਫੀ ਲੋਕਾਂ, ਤਿੰਨਾਂ ਚੌਂ ਲੋਕਾਂ ਦੇ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾ ਕੇ ਆਏ ਆ। ਇਹ ਓਲਾ ਮਸੀਹ ਆ, ਇੱਕ ਮਜੀਦੀ ਆ, ਬਹਾਦਰ ਨੌਸ਼ਹਿਰੇ ਦੇ ਆ। ਇਹਨਾਂ ਨੂੰ ਸਰਕਾਰੀ ਹਸਪੀਟਲ ਪਹੁੰਚਾ ਕੇ ਆਏ, ਸੱਟਾਂ ਸਿਰ 'ਚ ਲੱਗੀਆਂ ਹੋਈਆਂ ਨੇ ਇਹਨਾਂ ਦੀ।
ਕੁੱਲ ਕਿੰਨੇ ਕੁ ਸਵਾਰੀਆਂ ਜਿਹੜੀਆਂ ਮੌਜੂਦ ਸੀ ਇਸ ਪਾਸੇ?
ਸੱਟਾਂ, ਡਰਾਈਵਰ ਤੇ ਫਰਾਰ ਹੋ ਗਿਆ ਵਾ ਬੱਸ ਛੱਡ ਕੇ। ਡਰਾਈਵਰ ਜਿਹੜਾ ਵਾ ਨਜ਼ਰ ਆਉਂਦਾ, ਉਹ ਫਰਾਰ ਹੋ ਗਿਆ ਵਾ। ਇੰਨਾ ਨਹੀਂ ਪਤਾ ਲੱਗਾ ਵੀ ਇਹ ਕਿਸ ਕਾਰਨ ਬੱਸ ਵੱਜੀ ਆ ਕਿ ਹੋਰ। ਸਦਰ ਨੂੰ, ਗੁਰਦਾਸਪੁਰ ਨੂੰ ਆਈਏ ਨੂੰ ਫੋਨ ਕਰਤਾ ਵਾ, ਉਹ ਆਣ ਕੇ ਸਾਰੀ ਕਾਰਵਾਈ ਕਰੇਗਾ ਜੀ।